ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਫਿਰ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਚੱਲੇ ਅੱਜ baba jogi peer ji ਦੇ, ਤੇ ਨਾਲ ਮੇਰੀ ਚਾਚੀ, ਮੰਮੀ ਤੇ ਮੈਂ ਤੇ ਮੇਰਾ ਭਰਾ। ਹਾਂਜੀ, ਆਪਾਂ ਜੋਗੀ ਪੀਰ ਗਏ ਪਹੁੰਚ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੱਢੀ ਮਿੱਟੀ। ਹਾਂਜੀ, ਹੁਣ ਚੱਲਦੇ ਆਪਾਂ ਅੰਦਰ। ਇਹ ਜਗ੍ਹਾ pind ralla, ਜ਼ਿਲ੍ਹਾ ਮਾਨਸਾ ਵਿੱਚ ਸਥਿਤ ਹੈ। ਤੇ ਹਾਂਜੀ, ਆਪਾਂ ਟੇਕਿਆ ਮੱਥਾ ਤੇ ਆਪਾਂ ਚੱਲੇ ਅੰਦਰ। ਹਾਂਜੀ, ਆਪਾਂ ਗਏ ਅੰਦਰ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਸਰੋਵਰ ਵੱਲ, ਕਿਉਂਕਿ ਆਪਾਂ ਪੰਜ ਇਸ਼ਨਾਨਾਂ ਕਰਕੇ ਬਾਅਦ ਚ ਜਾਵਾਂਗੇ ਮੱਥਾ ਟੇਕਣ। ਹਾਂਜੀ, ਇਹ ਹੈ baba jogi peer ji ਦਾ ਸਰੋਵਰ। ਇੱਥੇ ਮੰਨਿਆ ਜਾਂਦਾ ਹੈ ਕਿ ਜਿਹੜਾ ਵੀ ਵਿਅਕਤੀ ਇੱਥੇ ਆਉਂਦਾ ਤੇ ਆ ਕੇ ਇਸ਼ਨਾਨ ਕਰਦਾ ਜਾਂ ਫਿਰ ਪੰਜ ਇਸ਼ਨਾਨਾਂ ਕਰਦਾ, ਤੇ ਉਹਨਾਂ ਦੀਆਂ ਦੁੱਖ ਤਕਲੀਫਾਂ ਸਾਰੀਆਂ ਦੂਰ ਹੋ ਜਾਂਦੀਆਂ ਨੇ। ਤੇ ਇਹ ਸਰੋਵਰ ਵੇਖੋ, ਸਾਰਾ ਮੱਛੀਆਂ ਨਾਲ ਭਰਿਆ ਹੋਇਆ, ਬਹੁਤ ਜ਼ਿਆਦਾ ਸੋਹਣੀਆਂ ਮੱਛੀਆਂ ਸੀ ਇਹਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਸਾਰਿਆਂ ਨੇ ਕੀਤਾ ਪੰਜ ਇਸ਼ਨਾਨਾਂ। ਹਾਂਜੀ, ਚਲੋ ਆਪਾਂ ਚੱਲਦੇ ਆ ਫਿਰ ਅੰਦਰ ਮੱਥਾ ਟੇਕਣ। ਹਾਂਜੀ, ਆਪਾਂ ਮੱਥਾ ਟੇਕ ਕੇ ਗਏ ਅੰਦਰ। ਇੱਥੇ ਭੀੜ, ਇੱਥੇ ਸਾਲ ਦੇ ਵਿੱਚ ਦੋ ਵਾਰ ਮੇਲਾ ਭਰਦਾ ਹੈ, ਇੱਕ ਚੇਤਰ ਦੇ ਵਿੱਚ, ਇੱਕ ਭਾਦੋਂ ਦੇ ਵਿੱਚ। ਤੇ ਇੱਥੇ ਬਹੁਤ ਜ਼ਿਆਦਾ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਮੱਥਾ ਟੇਕਣ। ਤੇ ਤੇ ਅੱਜ ਆਪਾਂ ਇਸ ਕਰਕੇ ਆਏ ਸੀਗੇ ਕਿਉਂਕਿ ਅਸੀਂ ਲਈ ਸੀ ਮੱਝ ਤੇ ਦੁੱਧ ਚੜਾਉਣ ਆਏ ਸੀ। ਤੇ ਇੱਥੇ ਜਿਹੜੇ ਨਾਲ ਦੇ ਪਿੰਡ ਹੁੰਦੇ ਆ, ਕੋਈ ਵੀ ਖੁਸ਼ੀ ਵਗੈਰਾ ਹੋਵੇ ਜਾਂ ਮੱਝ ਪਸ਼ੂ ਲੈਣ, ਤੇ ਇੱਥੇ ਦੁੱਧ ਚੜਾਇਆ ਜਾਂਦਾ ਪਹਿਲਾਂ। ਤੇ ਫਿਰ ਇਸ ਤੋਂ ਬਾਅਦ ਟੇਕ ਕੇ ਆਪਾਂ ਮੱਥਾ। ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦੀ ਮੂਰਤੀ ਬਣੀ ਹੋਈ ਹੈ। ਕੌਣ ਕੌਣ ਇੱਥੇ ਆਉਂਦੇ ਆ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਹਾਂਜੀ, ਇੱਥੇ ਲੂਣ ਵੀ ਚੜਾਇਆ ਜਾਂਦਾ ਤੇ ਲੋਕ ਜੇ ਕਿਸੇ ਦੇ ਮੌਕਾ ਵਗੈਰਾ ਤਾਂ ਸਾਰੇ ਨੂੰ ਲੂਣ ਸੁੱਖ ਲੈਂਦੇ ਆ ਇੱਥੇ। ਤੇ ਇੱਥੇ ਕਣਕ ਵੀ ਲੋਕ ਦੇ ਕੇ ਜਾਂਦੇ ਆ, ਜਿਵੇਂ ਕਿਸੇ ਨੇ ਨਵੀਂ ਕਣਕ ਲਿਆਂਦੀ ਜਾਂ ਕਣਕ ਵੱਢੀ ਤੇ ਇੱਥੇ ਕਣਕ ਚੜਾ ਕੇ ਜਾਂਦੇ ਆ। ਤੇ ਨਾਲ ਹੀ ਬਾਬਾ ਜੀ ਦੀ ਇੱਕ ਹੋਰ ਮੂਰਤੀ ਬਣੀ ਹੈ, ਤੁਸੀਂ ਵੇਖ ਸਕਦੇ ਹੋ। ਤੇ ਫਿਰ ਆਪਾਂ ਇੱਥੇ ਟੇਕਿਆ ਮੱਥਾ। ਹਾਂਜੀ, ਆਪਾਂ ਵੀ ਕਣਕ ਲੈ ਕੇ ਆਏ ਸੀ ਘਰੋਂ, ਕਿਉਂਕਿ ਨਵੀਂ ਕਣਕ ਦੇ ਵਿੱਚੋਂ ਪਹਿਲਾਂ ਬਾਬਾ ਜੀ ਦੀ ਕਣਕ ਕੱਢੀ ਜਾਂਦੀ ਏ। ਤੇ ਆਪਾਂ ਥੋੜ੍ਹੀ ਕੁ ਕਣਕ ਰੱਖ ਲਈ ਸੀ ਤਾਂ ਕਿ ਮਿੱਟੀ ਕੱਢਣ ਵੇਲੇ ਆਪਾਂ ਮੱਥਾ ਟੇਕਾਂਗੇ ਇਹਦਾ।
ਹਾਂਜੀ, ਇੱਧਰਲੀ ਸਾਈਡ ਮਠਿਆਈ ਦੇ ਡੱਬੇ ਵੀ ਚੜ੍ਹਦੇ ਆ ਲੋਕ, ਜਿਨ੍ਹਾਂ ਦੀ ਵੀ ਜਿਹੜੀ ਸੁੱਖ ਪੂਰੀ ਹੁੰਦੀ ਹੈ ਤੇ ਅਗਲਾ ਮਠਿਆਈ ਦਾ ਡੱਬਾ ਲਿਆ ਕੇ ਚੜ੍ਹਾਉਂਦਾ। ਤੇ ਇੱਥੇ ਜੋਤ ਹਰ ਟਾਈਮ ਜਗਦੀ ਰਹਿੰਦੀ ਹੈ ਤੇ ਸਾਰੇ ਜਾਣੇ ਆ ਕੇ ਇੱਥੇ ਘਿਓ ਪਾ ਕੇ ਜਾਂਦੇ ਆ ਇਹਦੇ ਵਿੱਚ, ਜੋਤ ਦੇ ਵਿੱਚ। ਤੇ ਤੁਸੀਂ ਵੇਖ ਸਕਦੇ ਹੋ ਇੱਥੇ ਕੰਧਾਂ ਦੇ ਉੱਪਰ ਨਾ ਸਾਰੇ ਕਿਤੇ ਕੁਛ ਨਾ ਕੁਛ ਲਿਖਿਆ ਹੋਇਆ, ਕੰਧਾਂ ਸਾਰੀਆਂ ਭਰੀਆਂ ਹੋਈਆਂ। ਤੇ ਇੱਥੇ ਮੰਨਿਆ ਜਾਂਦਾ ਕਿ ਲੋਕ ਜਿਹੜੀ ਵੀ ਹੈ ਨਾ ਆਪਣੀ ਇੱਥੇ ਸੁੱਖ ਲਿਖ ਕੇ ਜਾਂਦੇ ਆ ਤਾਂ ਉਹ ਇੱਛਾ ਸਾਰਿਆਂ ਦੀ ਪੂਰੀ ਹੁੰਦੀ ਹੈ। ਤੇ ਤੁਸੀਂ ਵੇਖ ਸਕਦੇ ਹੋ ਫਿਰ ਮੰਮੀ ਹੋਰਾਂ ਨੇ ਜੋਤ ਦੇ ਵਿੱਚ ਪਾਇਆ ਘਿਓ। ਤੇ ਇੱਥੇ ਮੰਨਿਆ ਜਾਂਦਾ ਕਿ ਜਿਹੜਾ ਵੀ ਕੋਈ ਵਿਅਕਤੀ ਆਪਦੀ ਇੱਛਾ ਹੈ ਨਾ ਦੱਸਦਾ ਗਾ ਵਾਹਿ ਬਾਬਾ ਜੀ ਦੇ ਅੱਗੇ, ਤੇ ਉਹ ਜ਼ਰੂਰ ਪੂਰੀ ਹੁੰਦੀ ਹੈ। ਹਾਂਜੀ, ਚਲੋ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਵੇਖ ਸਕਦੇ ਹੋ ਵੀ ਸਾਰੀਆਂ ਕੰਧਾਂ ਜਿਹੜੀਆਂ ਨਾ ਤੇ ਸਾਰੀਆਂ ਲਿਖ ਲਿਖ ਕੇ ਭਰੀਆਂ ਹੋਈਆਂ ਨੇ। ਆ ਇੱਥੇ ਚੌਕ ਵੀ ਰੱਖੇ ਹੋਏ ਲਿਖਣ ਵਾਸਤੇ ਸਾਰਿਆਂ ਵਾਸਤੇ। ਚਲੋ ਆਪਾਂ ਵੀ ਲਿਖ ਲੈਂਦੇ ਹਾਂ। ਜੇ ਮਤਲਬ ਕਿਸੇ ਨੂੰ ਮਤਲਬ ਕਿਸੇ ਨੂੰ ਬੱਚਾ ਚਾਹੀਦਾ ਜਾਂ ਫਿਰ ਕਿਸੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਕੋਈ ਵੀ ਹੈ ਨਾ ਕੋਈ ਵੀ ਸਮੱਸਿਆ, ਤਾਂ ਇੱਥੇ ਮੰਨਿਆ ਜਾਂਦਾ ਕਿ ਜੇ ਆਪਾਂ ਇੱਥੇ ਕੋਈ ਵੀ ਆਪਣੀ ਸੁੱਖ ਲਿਖ ਕੇ ਜਾਂਦੇ ਹਾਂ ਤਾਂ ਉਹ ਸੁੱਖ ਆਪਣੀ ਜ਼ਰੂਰ ਪੂਰੀ ਹੁੰਦੀ ਹੈ। ਬਸ ਵਿਸ਼ਵਾਸ ਦੀ ਗੱਲ ਹੁੰਦੀ ਹੈ, ਜੇ ਆਪਾਂ ਕਿਸੇ ਵੀ ਚੀਜ਼ 'ਤੇ ਵਿਸ਼ਵਾਸ ਕਰਦੇ ਹਾਂ ਤਾਂ ਬਾਬਾ ਜੀ ਜ਼ਰੂਰ ਸੁਣਦੇ ਨੇ। ਹਾਂਜੀ, ਇੱਥੇ ਨਿੰਮ ਵੀ ਬੰਨਿਆ ਜਾਂਦਾ ਪੁੱਤਰ ਹੋਣ ਦੀ ਖੁਸ਼ੀ ਦੇ ਵਿੱਚ। ਲੋਕ ਸੁੱਖ ਸੁੱਖਦੇ ਵੀ ਨਿੰਮ ਬੰਨ੍ਹ ਕੇ ਜਾਵਾਂਗੇ। ਤੇ ਇੱਥੇ ਕਿੱਲੀਆਂ ਵੀ ਚੜਾਈਆਂ ਜਾਂਦੀਆਂ ਨੇ, ਜੇ ਕਿਸੇ ਨੇ ਮਤਲਬ ਇਹ ਪਸ਼ੂਆਂ ਦੀ ਸੁੱਖ ਵਾਸਤੇ ਅਗਲਾ ਇੱਥੇ ਕਿੱਲੀਆਂ ਚੜਾਉਂਦਾ। ਹਾਂਜੀ, ਇੱਧਰ ਉੱਪਰ ਜਾਣ ਦਾ ਵੀ ਰਸਤਾ, ਪਰ ਮਨਾਹੀ ਕੀਤੀ ਗਈ ਹੈ ਉੱਪਰ ਜਾਣ ਤੋਂ। ਹਾਂਜੀ, ਇਹ ਬਹੁਤ ਜ਼ਿਆਦਾ ਵੱਡਾ, ਇੱਥੇ ਬਹੁਤ ਜ਼ਿਆਦਾ ਸੰਗਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀ ਹੈ। ਤੇ ਆਹ ਬੁਲੰਦ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਉੱਪਰ ਜਾਣ ਦਾ ਰਸਤਾ, ਤੇ ਆਹ ਸਾਹਮਣੇ ਦਫ਼ਤਰ ਹੈਗਾ। ਤੇ ਆਹ ਬੁਲੰਦ ਜਿਹੜੀ ਪਹਿਲਾਂ ਇਹ ਡਿੱਗ ਗਈ ਸੀ ਤੇ ਹੁਣ ਇਹ ਨਵੀਂ ਤਿਆਰ ਕੀਤੀ ਗਈ ਹੈ। ਤੇ ਇਹਦੇ ਉੱਪਰ ਹੀ ਜਾਣ ਦਾ ਉਹ ਰਸਤਾ ਸੀ ਪੌੜੀਆਂ, ਤੇ ਉੱਪਰ ਜਾਣ ਲਈ ਹਲੇ ਮਨਾਹੀ ਹੈ। ਤੁਸੀਂ ਵੇਖ ਸਕਦੇ ਹੋ ਹਲੇ ਵੀ ਇੱਥੇ ਕੰਮ ਚੱਲ ਰਿਹਾ ਹੈਗਾ। ਹਾਂਜੀ, ਹੁਣ ਚੱਲੇ ਆਪਾਂ ਬਾਬਾ ਜੀ ਦੇ ਕਮਰੇ ਦੇ ਵਿੱਚ। ਹਾਂਜੀ, ਬਾਬਾ ਜੀ ਦਾ ਕਮਰਾ ਤੁਸੀਂ ਵੇਖ ਸਕਦੇ ਹੋ।
ਆ ਬਾਬਾ ਜੀ ਦੀ ਕਿਰਪਾਨ, ਮਾਲਾ, ਕੜਾ, ਸਾਰਾ ਕੁਝ ਬਾਬਾ ਜੀ ਦਾ, ਤੇ ਇਹਨੂੰ ਇੱਥੇ ਚੰਗੀ ਤਰ੍ਹਾਂ ਸਾਂਭ ਕੇ ਰੱਖਿਆ ਗਿਆ। ਤੇ ਹਾਂਜੀ, ਫਿਰ ਆਪਾਂ ਟੇਕਿਆ ਮੱਥਾ। ਹਾਂਜੀ, ਇੱਥੇ ਇੱਕ ਨਿਸ਼ਾਨ ਸਾਹਿਬ ਬਣਿਆ, ਜਿੱਥੇ ਜਿਵੇਂ ਕੋਈ ਬਾਬਾ ਜੀ ਦੇ ਕੱਪੜੇ ਸੁੱਖਦਾ ਤੇ ਉਹ ਇੱਥੇ ਚੜਾਏ ਜਾਂਦੇ ਆ। ਤੇ ਸੌਰੀ, ਇੱਕ ਵੀਡੀਓ ਹੋਰ ਵੀ ਬਣਾਈ ਸੀ ਮੈਂ, ਤੇ ਬਾਬਾ ਜੀ ਦਾ ਇੱਕ ਹੋਰ ਕਮਰਾ ਤੇ ਜਿੱਥੇ ਭੇਲੀ ਚੜਾਈ ਜਾਂਦੀ ਹੈ ਜਦੋਂ ਕੋਈ ਵਿਆਹ ਦੀ ਸੁੱਖ ਸੁੱਖਦਾ ਤੇ ਵਿਆਹ ਹੋ ਜਾਂਦਾ, ਤੇ ਫਿਰ ਇੱਥੇ ਅਗਲਾ ਸੁੱਖ ਲਾਉਣ ਭੇਲੀ ਚੜਾਉਣ ਆਉਂਦਾ, ਗੁੜ ਦੀ ਭੇਲੀ। ਤੇ ਜਦੋਂ ਮੈਂ ਅਗਲੀ ਵਾਰ ਆਈ ਤੇ ਤੁਹਾਨੂੰ ਜ਼ਰੂਰ ਵਿਖਾਵਾਂਗੀ। ਹਾਂਜੀ, ਇਹ ਨਕਸ਼ਾ ਬਣਾਇਆ ਗਿਆ, ਮਤਲਬ ਇਹ ਪੂਰਾ ਜੋਗੀ ਪੀਰ ਦਾ ਨਕਸ਼ਾ ਵੀ ਪਹਿਲਾਂ ਇੱਦਾਂ ਤਿਆਰ ਕੀਤਾ ਗਿਆ, ਤੁਸੀਂ ਵੇਖ ਸਕਦੇ ਹੋ। ਤੇ ਹਾਂਜੀ, ਉੱਪਰ ਬਾਬਾ ਜੀ ਦਾ ਇਤਿਹਾਸ ਲਿਖਿਆ ਹੋਇਆ। ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਤਿਹਾਸ ਜ਼ਰੂਰ ਦੱਸੂੰਗੀ। ਹਾਂਜੀ, ਫੇਰ ਲਿਆ ਆਪਾਂ ਪ੍ਰਸ਼ਾਦ। ਹਾਂਜੀ, ਹੁਣ ਚੱਲੇ ਆਪਾਂ ਮਿੱਟੀ ਕੱਢਣ। ਤੁਸੀਂ ਵੇਖ ਸਕਦੇ ਹੋ ਇੱਥੇ ਇੱਟਾਂ ਦੇ ਘਰ ਬਣਾਏ ਗਏ ਨੇ। ਜਿਹੜੇ ਵੀ ਮਤਲਬ ਚਾਹੁੰਦੇ ਹਨ ਵੀ ਸਾਡਾ ਘਰ ਬਣ ਜੇ, ਤੇ ਇੱਥੇ ਇੱਟਾਂ ਦਾ ਘਰ ਬਣਾ ਦਿੰਦੇ ਨੇ। ਤੇ ਇੱਥੇ ਇਸ ਤੋਂ ਬਾਅਦ ਫਿਰ ਪੰਜ ਜਾਂ ਸੱਤ ਇੱਟਾਂ ਸੁੱਖ ਲੈਂਦੇ ਨੇ, ਤੇ ਫਿਰ ਜਦੋਂ ਉਹਨਾਂ ਦਾ ਘਰ ਪੈ ਜਾਂਦਾ ਤੇ ਫਿਰ ਬਾਅਦ 'ਚ ਇੱਟਾਂ ਚੜ੍ਹਾ ਜਾਂਦੇ ਨੇ। ਹਾਂਜੀ, ਹੁਣ ਆਪਾਂ ਮਿੱਟੀ ਲੱਗੇ ਕੱਢਣ। ਹਾਂਜੀ, ਆਪਾਂ ਇੱਕ ਟੋਕਰੀ ਲੈ ਲਈ, ਉਹਨੂੰ ਆਪਾਂ ਇੱਦਾਂ ਸੱਤ ਵਾਰ ਇਹਦੇ ਵਿੱਚ ਇੱਦਾਂ ਮਿੱਟੀ ਕੱਢਣੀ ਹੈ। ਇੱਥੇ ਮੰਨਿਆ ਜਾਂਦਾ ਗਾ ਕਿ ਵੀ ਜਿਹੜਾ ਵੀ ਆਉਂਦਾ ਇੱਥੇ ਮਿੱਟੀ ਕੱਢਣੀ ਜ਼ਰੂਰੀ ਆ, ਤੇ ਹਰ ਇੱਕ ਦੀ ਹਰ ਇੱਕ ਸੁੱਖ ਪੂਰੀ ਹੁੰਦੀ ਹੈ। ਤੇ ਮੈਂ ਜ਼ਿਆਦਾ ਇਸ ਵਾਰ ਕੱਢੀ ਆ, ਇਸ ਲਈ ਕੱਢੀ ਆ ਕਿਉਂਕਿ ਮੈਂ ਦੋ ਜਣਿਆਂ ਦੀ ਮਿੱਟੀ ਕੱਢੀ ਆ। ਤੇ ਇਸ ਤੋਂ ਬਾਅਦ ਫਿਰ ਆਪਾਂ ਉੱਪਰ ਜਾਵਾਂਗੇ। ਉੱਪਰ ਜਾ ਕੇ ਆਪਾਂ ਮਿੱਟੀ ਨੂੰ ਉੱਥੇ ਰੱਖ ਕੇ, ਮਤਲਬ ਜਿਹੜੀ ਆ ਢੇਰੀ ਬਣੀ ਹੋਈ ਉਹਦੇ ਉੱਤੇ ਪਾ ਕੇ ਤੇ ਮੱਥਾ ਟੇਕ ਕੇ ਆਵਾਂਗੇ।
ਹਾਂਜੀ, ਆਪਾਂ ਵੀ ਕਾਫੀ ਟਾਈਮ ਦੀ ਇੱਟਾਂ ਸੁੱਖੀਆਂ ਹੋਈਆਂ ਸੀ, ਆਪਾਂ ਵੀ ਘਰੋਂ ਇੱਟਾਂ ਲੈ ਕੇ ਆਏ ਸੀ। ਹਾਂਜੀ, ਇੱਥੇ ਪੰਜ ਤੋਂ ਸੱਤ ਬੰਦਾ ਇੱਟਾਂ ਸੁੱਖ ਲੈਂਦਾ ਤੇ ਇੱਥੇ ਮੰਨਿਆ ਜਾਂਦਾ ਕਿ ਜਿਹੜਾ ਬੰਦਾ ਇੱਥੇ ਇੱਟਾਂ ਸੁੱਖਦਾ ਜਾਂ ਘਰ ਬਣਾ ਕੇ ਜਾਂਦਾ ਤਾਂ ਘਰ ਜ਼ਰੂਰ ਪੈਂਦਾ। ਬਸ ਬਾਬਾ ਜੀ ਤੇ ਵਿਸ਼ਵਾਸ ਹੋਣਾ ਚਾਹੀਦਾ। ਹਾਂਜੀ, ਇਹ ਬਾਬਾ ਜੀ ਦੀ ਰਸੋਈ ਜਿੱਥੇ ਸੰਗਤ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ। ਇੱਥੇ ਹਰ ਟਾਈਮ ਲੰਗਰ ਚੱਲਦਾ, ਤੁਸੀਂ ਜਦੋਂ ਮਰਜ਼ੀ ਆਓ ਤੇ ਲੰਗਰ ਛਕ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਾਂ ਦੁੱਧ ਲੈ ਕੇ ਆਏ ਸੀ, ਉਹ ਦੁੱਧ ਨੂੰ ਆਪਾਂ ਬਾਲਟੀ ਦੇ ਵਿੱਚ ਕੱਢ ਦਿੱਤਾ ਤੇ ਮੇਰੇ ਭਰਾ ਨੇ ਲਈ ਬਾਬਾ ਜੀ ਤੋਂ ਧੂਫ। ਇੱਥੇ ਧੂਫ ਵੀ ਮਿਲ ਜਾਂਦੀ ਹੈ ਘਰ ਵਿੱਚ ਕਰਨ ਵਾਸਤੇ। ਹਾਂਜੀ, ਤੁਸੀਂ ਜਿਹੜੇ ਸਾਹਮਣੇ ਜਗ੍ਹਾ ਦੇਖ ਰਹੇ ਹੋ ਤੇ ਇੱਥੇ ਤੇ ਉਹ ਸਾਹਮਣੇ ਉਧਰਲੀ ਸਾਈਡ ਤੇ ਇੱਥੇ ਮੇਲੇ ਦੇ ਟਾਈਮ ਨਾ ਲੰਗਰ ਲੱਗਦਾ ਕੜੀ ਚਾਵਲ ਦਾ, ਜੋ ਵੀ ਲੋਕ ਮਤਲਬ ਸੰਗਤ ਸੁੱਖਦੀ ਹੈ ਨਾ ਤੇ ਵੀ ਮੇਲੇ ਟਾਈਮ ਅਸੀਂ ਲੰਗਰ ਲਗਾਵਾਂਗੇ, ਇੱਥੇ ਲੰਗਰ ਲਗਾਇਆ ਜਾਂਦਾ। ਤੇ ਹਾਂਜੀ, ਹੁਣ ਸਾਹਮਣੇ ਆ ਲੰਗਰ, ਆਪਾਂ ਚੱਲਦੇ ਲੰਗਰ ਛਕਣ। ਹਾਂਜੀ, ਇਸ ਤੋਂ ਬਾਅਦ ਮੇਰੀ ਚਾਚੀ ਤੇ ਮੇਰਾ ਭਰਾ ਗਏ ਭਾਂਡੇ ਲੈਣ। ਤੁਸੀਂ ਵੇਖੋ, ਇੱਥੇ ਹਰ ਟਾਈਮ ਡਿਊਟੀ ਲੱਗੀ ਰਹਿੰਦੀ ਹੈ ਸੇਵਾ ਕਰਨ ਦੀ। ਹਾਂਜੀ, ਫੇਰ ਛਕਿਆ ਆਪਾਂ ਪ੍ਰਸ਼ਾਦਾ। ਹਾਂਜੀ, ਇੱਥੇ ਹਰ ਟਾਈਮ ਇੱਕ ਦੋ ਦੁਕਾਨਾਂ ਹਮੇਸ਼ਾ ਲੱਗੀਆਂ ਹੀ ਹੁੰਦੀਆਂ ਨੇ ਤੇ ਮੇਲੇ ਤੇ ਤਾਂ ਜ਼ਿਆਦਾ ਭੀੜ ਹੁੰਦੀ ਹੈ ਤੇ ਅੱਜ ਤਾਂ ਕੋਈ ਭੀੜ ਹੈ ਨਹੀਂ ਸੀ। ਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਕੁ ਵੇਖਿਆ ਸਮਾਨ। ਹਾਂਜੀ, ਫਿਰ ਆਪਾਂ ਆ ਗਏ ਬਾਹਰ। ਬਾਹਰ ਆ ਕੇ ਵੇਖਿਆ ਕਿ ਇੱਥੇ ਨਾ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਕੋਈ ਵੀ ਇਸ ਰਸਤੇ ਲੰਘਦਾ ਗਾ ਤਾਂ ਇੱਥੇ ਹਰ ਇੱਕ ਜਾਣਾ ਰੁਕ ਕੇ ਮਿੱਟੀ ਕੱਢਦਾ ਹੀ ਕੱਢਦਾ ਤੇ ਜਿਨ੍ਹਾਂ ਨੂੰ ਪਤਾ ਉਹ ਤਾਂ ਕੱਢਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਇਹ ਜ਼ਰੂਰੀ ਹੈ ਮਿੱਟੀ ਕੱਢਣਾ। ਤੇ ਹਾਂਜੀ, ਫਿਰ ਚੱਲੇ ਆਪਾਂ ਘਰ ਨੂੰ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, thank you so much ਸਾਡੀ ਵੀਡੀਓ ਵੇਖਣ ਲਈ।